ਜਿਹੜੇ ਪ੍ਰੋਡਕਟ ਦੇ ਚਰਨਪ੍ਰੀਤ, ਪ੍ਰਦੀਪ, ਦੀਪ ਸਾਫੂਵਾਲੀਆ, ਦੀਪ ਸਾਫੂਵਾਲੀਆ, ਧੰਨ ਧੰਨ ਹੋ ਗਈ ਹੈ ਕਬੱਡੀ ਵਾਲਿਓ। ਰਾਜੇ ਖੇਲੇ ਮਿੱਤਰ ਹੈ।
ਸਾਹਮਣੇ ਖੇਡ ਮੈਦਾਨ ਦੇ ਵਿੱਚ ਇਧਰਲੇ ਪਾਸੇ ਫੋੜ, ਆਹ ਸਾਫੂ ਵਾਲੀ ਹੈ ਫੋੜ, ਉਧਰਲੇ ਪਾਸੇ
ਏ ਕਾਲੀ ਕਾਲੀ ਕਹਿੰਦੇ ਰੌਕਿਆ ਵਾਲਾ ਖਾਨ ਤੇ ਮਣੀ, ਕਬੱਡੀ ਕਬੱਡੀ ਟੱਕਰ।
ਕਹਿੰਦੇ ਵੀ ਬਰਾਬਰ ਹੀ ਬਰਾਬਰ ਹੀ ਬੰਝ ਕਰ ਦਿੱਤਾ।
ਸਿਰਾ ਗੱਭਰੂਆ, ਸਿਰਾ ਗੱਭਰੂਆ। ਪਹਿਲੀ ਕਬੱਡੀ ਬੇਅੰਤ ਰਾਜੂ।
ਰਾਜੂ ਆ ਗਿਆ ਕਹਿੰਦੇ ਵੀ ਖੇਡ ਮੈਦਾਨ ਦੇ ਵਿੱਚ ਇਧਰਲੇ ਪਾਸੇ ਰਾਉਕਿਆਂ ਵਾਲਾ ਰਾਜੂ ਮਿੱਤਰੋ ਕਬੱਡੀ ਪਾ ਰਿਹਾ। ਉਧਰਲੇ ਪਾਸੇ ਚਾਰ ਕਹਿੰਦੇ ਵੀ ਧਨਵੰਤ ਦੇ ਪਿੰਡ ਦੇ ਸਾਫੂ ਵਾਲੀਏ ਤਿਆਰ ਆ, ਚਰਨਪ੍ਰੀਤ ਹੋਣਾ ਦਾ ਪਿੰਡ ਹੈ। ਖੇਡ ਮੈਦਾਨ ਦੇ ਵਿੱਚ ਦੇਖੋ ਇਧਰਲੇ ਪਾਸੇ ਮੁੰਡਾ ਰਾਉਕਿਆਂ ਵਾਲਾ ਰਾਜੂ ਕਬੱਡੀ ਪਾ ਰਿਹਾ। ਆ ਵੀ ਪਹਿਲੇ ਦੱਸੀਏ ਕੀ ਫੈਸਲਾ ਹੈ। ਪੁਆਇੰਟ ਧਾਵੀ ਦਾ, ਪੁਆਇੰਟ ਰੇਡਰ ਦਾ, ਕਹਿੰਦੇ ਵੀ ਡਬਲ ਟੱਚ ਦਾ ਫੈਸਲਾ ਮਿੱਤਰੋ, ਪੁਆਇੰਟ ਰੇਡਰ ਦਾ। ਵੀਰ ਬਣ ਕੇ ਰੈਫਰੀ ਦੇ ਨਾਲ ਆਪਾਂ ਨਾ ਜਿਹੜਾ ਝਗੜਾ ਕਰੀਏ। ਪੁਆਇੰਟ
ਪਿਆਰ ਨਾਲ ਕੋਈ ਵੀਰ ਸਾਡਾ ਬਾਹਰਲੀ ਸਾਈਡ ਤੋਂ ਨਾਮ ਬੋਲੇ, ਕਿਰਪਾ ਕਰਕੇ ਬੇਨਤੀ ਹੈ। ਆਕਾਸ਼ ਮੱਲੀ ਖੁਣਾ ਦੀ ਕਹਿੰਦੇ ਟੀਮ ਹੈ। ਸਿਰੇ ਦਾ ਕਦੇ ਮੈਚ ਅੱਜ ਦਿਨ ਹੋਲਡ ਕਰਤਾ ਜੀ ਨੰਬਰ। ਸਾਡੇ ਬਾਹਰਲੇ ਰੈਫਰੀ ਚੈੱਕ ਕਰ ਲੈਣਗੇ, ਨੰਬਰ ਹੋਲਡ ਕੀਤਾ ਗਿਆ। ਪਹਿਲੀ ਕਬੱਡੀ ਤੇ ਕੰਮ ਹੋਲਡਾਂ ਤੇ ਆ ਗਿਆ। ਸਿਰੇ ਦਾ ਕਹਿੰਦੇ ਮੈਚ ਹੈ।
ਪਹਿਲੀ ਕਬੱਡੀ ਤੇ ਹੀ ਕੰਮ ਕਹਿੰਦੇ ਵੀ ਰਾਜਵੀਰ ਹੋਲਡਾਂ ਤੇ ਆ ਗਿਆ। ਤੇਰਾ ਵੀ ਬਹੁਤ ਧੰਨਵਾਦ ਹੈ, ਵੱਡੇ ਮਾਣ ਸਨਮਾਨ ਹੈ। ਲਾਓ ਸਾਫੂਵਾਲੀਆ ਸਰਬਜੀਤ ਸਿੰਘ ਫੋੜ ਕਹਿੰਦੇ ਆ। ਇਧਰਲੇ ਪਾਸੇ ਕਹਿੰਦੇ ਵੀ ਸਰਬਜੀਤ ਪੂਰਾ ਨਾਮ ਹੈ ਮੁੰਡੇ ਦਾ, ਉਹ ਕਬੱਡੀ ਵਿੱਚ ਫੋੜ ਦੇ ਨਾਂ ਨਾਲ ਮਸ਼ਹੂਰ ਹੋ ਗਿਆ। ਇਧਰਲੇ ਪਾਸੇ ਦੇਖੋ, ਇਧਰਲੇ ਪਾਸੇ ਕਹਿੰਦੇ ਵੀ ਸੁੱਖੇ ਜਵੰਦੇ ਦੇ ਪਿੰਡ ਦਾ ਨੌਜਵਾਨ ਸਾਹਮਣੇ ਨੌਜਵਾਨ ਫੋੜ ਕਬੱਡੀ ਪਾ ਰਿਹਾ ਵੀਰੋ। ਦੂਸਰੇ ਪਾਸੇ ਨਹੀਂ ਵੀ ਇਧਰਲੇ ਪਾਸੇ ਕੀ ਫੈਸਲੇ ਨੇ ਦਾ। ਹਰ ਇੱਕ ਜਿਹੜਾ ਪੁਆਇੰਟ ਆ, ਹਰ ਇੱਕ ਪੁਆਇੰਟ ਤੇ ਰੌਲਾ ਨਹੀਂ ਹੁੰਦਾ। ਪੁਆਇੰਟ ਰੇਡਰ ਦਾ, ਪੁਆਇੰਟ ਧਾਵੀ ਦਾ ਕਹਿੰਦੇ ਵੀ ਸਾਫੂ ਵਾਲੇ ਦੇ ਰੇਡਰ ਦੇ ਹਿੱਸੇ ਵਿੱਚ ਹੈ। ਅਗਲਾ ਜਿਹੜਾ ਮੈਚ ਡਾਗੋ ਰਮਾਣਾ ਤੇ ਜੋਗੇ ਵਾਲਾ, ਆ ਵੀ ਮਿੱਤਰੋ ਕਬੱਡੀ ਪਾਓ।
ਬਈ ਖਿਡਾਰੀਆਂ ਨੂੰ ਮੇਰੀ ਬੇਨਤੀ ਹੈ ਕਿ ਕਿਸੇ ਰੈਫਰੀ ਸਾਹਿਬਾਨ ਨਾਲ ਕੋਈ ਬਹਿਸ ਬਾਸਾ ਨਾ ਕੀਤਾ ਜਾਵੇ। ਆਪਾਂ ਸੁਬਾਹ ਦੇ ਵੇਖ ਰਹੇ ਹਾਂ, ਬਿਲਕੁਲ ਆਪਣੀਆਂ ਡਿਊਟੀਆਂ ਬੜੀ ਇਨਸਾਫ ਪਸੰਦੀ ਨਾਲ ਨਿਭਾ ਰਹੇ ਨੇ। ਕੋਈ ਵੀ ਖਿਡਾਰੀ ਇਹਨਾਂ ਨਾਲ ਕੋਈ ਉੱਚਾ ਨੀਵਾਂ ਸ਼ਬਦ ਨਾ ਬੋਲੇ।
ਆਓ ਮਨੀ ਆ ਗਿਆ ਸਾਹਮਣੇ ਮਿੱਤਰੋ, ਰਾਉਕਿਆਂ ਵਾਲਾ ਮਨੀ। ਇਧਰਲੇ ਪਾਸੇ ਕੁਲਦੀਪ ਕਹਿੰਦਾ ਵੀ ਜਿੰਨੇ ਵੀ ਪੁਆਇੰਟ ਮਨੀ ਲੈ ਲੂਗਾ, ਹਰੇਕ ਪੁਆਇੰਟ ਦਾ 100 ਰੁਪਈਆ ਬਾਈ ਕੁਲਦੀਪ ਵੱਲੋਂ ਦਿੱਤਾ ਜਾਣਾ। ਉਹ ਦੇਖੋ ਸਾਹਮਣੇ ਰਾਉਕਿਆਂ ਵਾਲਾ ਮਨੀ ਕਬੱਡੀ ਪਾ ਰਿਹਾ ਕੰਨੀ ਤੇ ਲੱਖਾ। ਉਹ ਦੂਸਰੇ ਪਾਸੇ ਕਹਿੰਦੇ ਵੀ ਚੌਹਾਂ ਭਰਾਵਾਂ ਦੀ ਘੁੰਮਦੀ ਹੋਈ ਚੈਨ ਤੇ ਹਲਕਾ ਜਿਹੜਾ ਟੱਚ ਇਧਰਲੇ ਪਾਸੇ ਰਾਉਕਿਆਂ ਵਾਲੇ ਮਨੀ ਨੇ ਕੀਤਾ ਤੇ ਪੁਆਇੰਟ ਰਾਉਕਿਆਂ ਦੇ ਹਿੱਸੇ ਦੇ ਵਿੱਚ ਆ ਗਿਆ। ਅਗਲੀ ਰੇਡ ਫੋੜ ਦੀ ਰਾਜਵੀਰ ਕਰਦੇ ਗੱਲ।
ਰੇਡ ਫੋਰ ਆ ਗਏ, ਜਿੱਤਿਆ ਮੋਟਰਸਾਈਕਲ ਨੰਗਲਾਂ ਅੰਬੀਆਂ ਦੇ ਵਿੱਚੋਂ। ਚੇਲਾ ਹੈ ਕਹਿੰਦੇ ਮੋਠੇ ਦਾ, ਲੁੱਟਦਾ ਹੈ ਮੇਲਾ ਕਹਿੰਦੇ ਡੋਲੀ ਦਾ। ਚੇਲਾ ਹੈ ਮੋਠੇ ਦਾ, ਲੁੱਟਦਾ ਹੈ ਮੇਲਾ ਡੋਲੀ ਦਾ। ਉਧਰ ਕਹਿੰਦੇ ਨਿੱਕਾ ਸੱਦੀ ਵਾਲੀ ਹੈ, ਨਾਲ ਕਹਿੰਦੇ ਮਣੀ ਸੱਦੀ ਵਾਲੀ ਹੈ, ਬਿੱਟੂ ਖਾਨ ਕੋਲੇ ਤੇ ਸੋਨੀ ਕਹਿੰਦੇ ਮੜੀਲਾ ਵਿੱਚ ਰਹਿੰਦਾ। ਗੱਲ ਹੁੰਦੀ ਹੈ ਰਾਜ ਹੋਰਾਂ ਦੀ। ਆਹ ਛੋੜਾ ਦੇ ਕਹਿੰਦੇ ਸਦੇ ਤੇ ਧੰਨਵਾਦ ਹੈ। ਆਹ ਡੇਂਜਰ ਹੈ, ਇਹ ਡੇਂਜਰ ਹੈ।
ਫੋਰ ਨੇ ਅੱਜ ਮੇਲਾ ਲੁੱਟ ਲਿਆ, ਅੱਜ ਫੋਰ ਨੇ ਮੇਲਾ ਬਣਾਤਾ ਡਰੋਲੀ ਭਾਈ ਦਾ। ਬੇਅੰਤ ਕਬੱਡੀ ਰਾਜੂ ਦੀ।
ਰਾਜੂ ਰਾਉਕੇ ਵਾਲਾ ਮਿੱਤਰੋ ਇਧਰਲੇ ਪਾਸੇ ਫਿਰ ਕਹਿੰਦੇ ਵੀ ਲਗਾਤਾਰ ਕਬੱਡੀਆਂ ਪੈਣੀਆਂ। ਲੱਖਾ ਦੂਸਰੇ ਪਾਸੇ, ਉਹ ਸਾਫੂ ਵਾਲੀਆ ਖਾਨ, ਖਾਨ ਹੈ ਸਾਫੂ ਵਾਲੀਆ ਇਧਰਲੇ ਪਾਸੇ ਕਹਿੰਦੇ ਵੀ।
ਸਿਰਾ ਹੋ ਗਿਆ। ਉਹ ਖਾਨ ਦਾ ਜਫਾ ਕਿਵੇਂ ਲੱਗਿਆ, ਇੱਕ ਵਾਰੀ ਤਾੜੀ ਮਾਰ ਕੇ ਦੱਸਿਓ। ਸਿਰਾ ਹੋ ਗਿਆ ਆ ਤੇ ਸਿਰਾ ਹੋ ਗਿਆ ਮੇਰੇ ਵੀਰੋ, ਸਿਰੇ ਦਾ ਕਹਿੰਦੇ ਮੈਂ ਵਿੱਚ ਠਾਣਾ ਤੇ ਘੱਲਾ ਆਏ ਹੋਏ ਰੇਡ ਕਹਿੰਦੇ ਇਹ ਨੌਜਵਾਨ ਕਹਿੰਦੇ ਫੋੜ ਹੈ, ਸਾਫ ਵਾਲੀ ਹੈ, ਕਦੇ ਦਾਦਰ ਦਾ ਕਹਿੰਦੇ ਫੋੜ ਸਿਰੇ ਦੀ ਕਹਿੰਦੇ ਕਬੱਡੀ ਖੇਡਿਆ। ਡੋਲੀ ਭਾਈ ਦਾ ਕਹਿੰਦੇ ਇਤਿਹਾਸਕ ਮੇਲਾ ਪਾਈ ਹੋਈ ਕਬੱਡੀ, ਇਹਨੇ ਅੱਜ ਲੋਕਾਂ ਦੇ ਦਿਲ ਜਿੱਤੇ ਆ। ਕਈਆਂ ਨੇ ਜੈਕਟਾਂ ਘੁਮਾਤੀਆਂ ਲਾ ਕੇ, ਕਈਆਂ ਨੇ ਮੇਰੇ ਵੀਰ ਜੈਕਟਾਂ ਲਾ ਕੇ ਘੁਮਾਤੀਆਂ। ਅੱਜ ਤੇ ਮੇਲਾ ਕਹਿੰਦੇ ਫੋੜ ਨੇ ਮੇਰੇ ਵੀਰ ਲੁੱਟਣ ਵਾਲੀਆਂ ਕਹਿੰਦੇ ਰੇਡਾਂ ਪਾਈਆਂ।
ਅੱਜ ਤਾਂ ਕਹਿੰਦੇ ਵੀ ਮੇਲਾ ਫੋੜ ਨੇ ਜਿੱਤਣਾ। ਅਗਲੀਆਂ ਟੀਮਾਂ ਡਾਗੋਰ ਵਾਲਾ ਤੇ ਜੋਗੇ ਵਾਲਾ ਆ ਜਾਣ। ਲੈ ਵੀ ਕੁਲਦੀਪ ਸਿੰਘ, ਮਨੀ ਦੀ ਦੂਜੀ ਰੇਡ ਆ ਗਈ ਹੈ ਇਧਰਲੇ ਪਾਸੇ। ਬਾਈ ਕੁਲਦੀਪ ਕਹਿੰਦਾ ਵੀ ਮਨੀ ਦੀ ਹਰੇਕ ਕਬੱਡੀ 100 ਰੁਪਏ ਦੀ ਮੇਰੇ ਵੱਲੋਂ ਵੱਡੇ ਮਾਨ। ਉਹ ਸਾਹਮਣੇ ਮਨੀ ਰੌਕਿਆਂ ਵਾਲਾ ਨੌਜਵਾਨ ਲੱਖਾ ਆ ਸਾਫੂ ਵਾਲੀਆ ਲੱਖਾ ਕਹਿੰਦੇ ਵੀ ਵੱਡੇ ਵੱਡੇ ਮੱਲ ਲੱਖੇ ਨੇ ਢਾਏ ਆ।
ਧਰਤੀ ਕਹਿੰਦੇ ਗੁਰੂਆਂ ਦੀ ਹੈ, ਤਿੰਨ ਪਾਤਸ਼ਾਹਾਂ ਦੀ ਚਰਨ ਮੁਬਾਰਕ ਧਰਤੀ ਡਰੋਲੀ ਭਾਈ ਦੇ ਇਤਿਹਾਸਕ ਕਬੱਡੀ ਕੱਪ।
ਬਈ ਬਾਹਰੋਂ ਕੋਈ ਸਾਥੀ ਅੰਦਰ ਆਏ ਵੀ ਪਲੀਜ਼।
ਬਹਿ ਗਏ, ਬਹਿ ਗਏ। ਧੰਨ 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 ਕਬੱਡੀ ਵਾਲਿਓ ਹੋਈ ਪਈ ਐ। ਧੰਨ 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 ਕਬੱਡੀ ਵਾਲਿਓ ਹੋਈ ਪਈ ਐ। ਧੰਨ ਧੰਨ ਕਬੱਡੀ ਵਾਲਿਓ ਹੋਈ ਪਈ ਐ। ਵੀ ਲੋਕਾਂ ਦੇ ਨਾਂ ਤੇ ਰਾਜ ਗੱਭਰੂ ਕਰਦਾ, ਕਿੱਥੋਂ ਕਿੱਥੋਂ ਡਿਲੀਟ ਹੋ, ਬੱਲੇ ਬੱਲੇ ਹੋਈ ਪਈ ਐ। ਲੱਖਾਂ ਤਿਆਰ ਸਾਫ ਵਾਲੀ ਐ। ਸੁੱਖੇ ਜਵੰਦੇ ਹੋਣਾ ਦਾ ਕਦੇ ਪਿੰਡ ਮੇਰੇ ਮਿੱਤਰੋ ਪਈ ਹੋਈ ਰੇਡ ਜਿਹੜੇ ਪ੍ਰੋਡਕਟ ਦੇ ਚਰਨ ਪ੍ਰੀਤ ਪਰ ਦੀਪ, ਦੀਪ ਸਾਫ ਵਾਲੀਆ, ਦੀਪ ਸਾਫ ਵਾਲੀਆ। ਧੰਨ ਧੰਨ ਹੋ ਗਈ ਆ ਕਬੱਡੀ ਵਾਲਿਓ, ਰਾਜੇ ਖੇਲੇ ਮਿੱਤਰਾਂ ਨੇ ਦੁੱਖ ਤੋੜਤੇ। ਧੰਨ ਧੰਨ ਹੋ ਗਈ ਆ ਕਬੱਡੀ ਵਾਲਿਓ, ਰਾਜੇ ਖੇਲੇ ਮਿੱਤਰਾਂ ਨੇ। ਏ ਕਬੱਡੀ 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 ਕਬੱਡੀ। ਹੁਣ ਇੱਕ ਜਕਾਰਾ ਲਾਵਾਂਗੇ, ਚੜ੍ਹਦੀ ਕਲਾ ਨਾਲ, ਚੜ੍ਹਦੀ ਕਲਾ ਜਕਾਰਾ ਲਾ ਲਗੇ, ਬੋਲੇ ਸੋ ਨਿਹਾਲ।
ਉਹ ਵਾਹ ਸਾਫੂ ਵਾਲੇ। ਕਹਿੰਦੇ ਵੀ ਮੁੰਡੇ ਨੇ ਰੌਕਿਆਂ ਵਾਲੇ ਰਾਜੂ ਦਾ ਕਹਿੰਦੇ ਵੀ ਧੂਆਂ ਮਰਾ ਦਿੱਤਾ, ਕਲੱਚ ਪਲੇਟਾਂ ਦੇ ਵਿੱਚ ਧੂਆਂ ਮਰਾ ਦਿੱਤਾ। ਬਹੁਤ ਜ਼ੋਰ ਲੱਗਿਆ ਵੀ ਤਗੜਾ ਮੈਚ ਹੈ ਦੋਨੋਂ ਟੀਮਾਂ ਦਾ। ਸਾਫੂ ਵਾਲਾ ਵੀ ਗਵਾਂਢ ਪਿੰਡ ਆ, ਸਰਬਜੀਤ ਸਿੰਘ ਫੋੜ ਕਬੱਡੀ ਪਾ ਰਿਹਾ। ਜੀਤਾ ਬਾਈ ਆਇਆ ਹੋਇਆ ਨਾਈਜੀਰੀਆ ਤੋਂ, ਵਿਸ਼ੇਸ਼ ਤੌਰ ਤੇ ਪੁੱਜਿਆ, ਭਰਾ ਦਾ ਧੰਨਵਾਦ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਇਧਰਲੇ ਪਾਸੇ ਫੋੜ, ਆਓ ਸਾਫੂ ਵਾਲੀ ਹੈ ਫੋੜ, ਉਧਰਲੇ ਪਾਸੇ
ਏ ਕਾਲੀ ਕਾਲੀ ਕਹਿੰਦੇ ਰੌਕਿਆ ਵਾਲਾ,
ਕਹਿੰਦੇ ਵੀ ਬਰਾਬਰ ਹੀ ਬੰਦ ਕਰ ਦਿੱਤਾ। ਵੇਖ ਦਿੱਤੇ ਬਾਈ, ਬਰਾਬਰ ਹੀ ਜਫਾ ਕਿਤੇ ਵੀ ਇੱਧਰ ਵੀ ਲੱਗ ਗਿਆ। ਬਹੁਤ ਬਹੁਤ ਧੰਨਵਾਦ। ਅਗਲਾ ਜਿਹੜਾ ਮੈਚ ਡੱਗੋ ਰਮਾਣਾ ਤੇ ਜੋਗੇ ਵਾਲੇ ਦੇ ਖੇਡਣਾ, ਇਹ ਵੀ ਦੋਨੇ ਟੀਮਾਂ ਜਲਦੀ ਆ ਜਾਣਗੀਆਂ।
ਪਰ ਆ ਟੱਕਰ ਨੇ ਵੀ ਡੋਲੀ 'ਚ ਦੁੱਖ ਤੋੜਤੇ, ਆ ਟੱਕਰ ਨੇ ਵੀ ਡੋਲੀ 'ਚ ਆਇਆ ਨੇ ਕਹਿੰਦੇ ਮੁੱਲ ਮੋੜ ਤੇ।
ਡੱਗੋ ਰਮਾਣਾ ਤੇ ਜੋਗੇ ਵਾਲਾ,
ਰੌਕਾ ਦਾ ਮਣੀ ਕਬੱਡੀ ਪਾਉਂਦਾ, ਰੌਕਾ ਦਾ ਕਹਿੰਦੇ ਮਣੀ ਕਹਿੰਦੇ ਕਬੱਡੀ ਪਾਉਂਦਾ। ਪੰਜਾਬ ਲਈ ਵੰਨ ਦੇ ਕੈਮਰੇ ਫੋਕਸ ਮੇਰੇ ਮਿੱਤਰੋ, ਸੰਗਿਆਂ ਦੀ ਵੈਬਸਾਈਟ ਮਣੀ ਦੀ ਪੈਂਦੀ ਹੋਈ ਕਬੱਡੀ ਤੇ ਖਾਨ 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 ਤੇ ਮਣੀ ਕਬੱਡੀ ਕਬੱਡੀ ਟੱਕਰ। ਸਿਰਾ ਗੱਭਰੂਆ, ਸਿਰਾ ਗੱਭਰੂਆ।
ਉਹ ਸਿਰਾ ਗੱਭਰੂਆ ਸਿਰਾ, ਕਹਿੰਦੇ ਵੀ ਬੜਾ ਹੀ ਤਗੜਾ ਮੈਚ ਹੈ ਦੋਨੋਂ ਟੀਮਾਂ ਦੇ ਦਰਮਿਆਨ। ਰਾਉਕੇ ਤੇ ਸਾਫੂਵਾਲਾ ਇੱਕ ਅੱਧੇ ਪੁਆਇੰਟ ਤੇ ਜਿੱਤ ਹਾਰ ਦਾ ਹੁਣ ਫੈਸਲਾ ਹੋਣਾ। ਇਧਰਲੇ ਪਾਸੇ ਖਾਨ ਨੇ ਕਹਿੰਦੇ ਵੀ ਮਨੀ ਢੱਕ ਲਿਆ, ਖਾਨ ਨੇ ਮਨੀ ਢੱਕ ਲਿਆ। ਆ ਵੀ ਫੋੜ ਪਾਈਏ ਰੇਡ। ਜੋਗੇ ਵਾਲਾ ਤੇ ਡੱਗੋ ਰਮਾਣੇ ਦੀਆਂ ਟੀਮਾਂ ਜਲਦੀ ਗਰਾਊਂਡ ਦੇ ਵਿੱਚ ਆ ਜਾਣਗੀਆਂ। ਜੋਗੇ ਵਾਲਾ ਤੇ ਡੱਗੋ ਰਮਾਣਾ ਜਲਦੀ ਨਾਲ ਗਰਾਊਂਡ ਦੇ ਵਿੱਚ ਪਹੁੰਚਣ ਮੇਰੇ ਵੀਰ। ਅਗਲਾ ਜਿਹੜਾ ਮੈਚ ਹੋਵੇਗਾ, ਡਰੋਲੀ ਭਾਈ ਤੇ ਘਰ ਕਲਾਂ ਵਾਲੇ ਵੀ ਆਪਣੀ ਤਿਆਰੀ ਕਰ ਲਓ ਮਿੱਤਰੋ। ਲਾਸਟ ਮੁਕਾਬਲਾ ਹੋਵੇਗਾ ਕੁਆਟਰ ਦਾ। ਆਓ ਸਰਬਜੀਤ ਸਿੰਘ ਸਾਫੂ ਵਾਲੀ ਹੈ ਫੋੜ ਮੋਠੇ ਦਾ ਚੇਲਾ, ਕਹਿੰਦੇ ਵੀ ਚੀਮੇ ਦੇ ਪਿੰਡ ਦਾ, ਉਹ ਸਾਹਮਣੇ ਕਬੱਡੀ ਪਾ ਰਿਹਾ ਖੇਡ ਮੈਦਾਨ ਦੇ ਵਿੱਚ। ਚਾਰ ਕੰਨੀ ਚੋਂ ਫਿਰ ਜੱਫਾ ਵੱਜ ਗਿਆ।
ਸਿਰਾ ਹੋ ਗਿਆ, ਕਿਆ ਬਾਤ ਹੈ। ਇਹ ਕਾਲੀਏ ਡੇਂਜਰ ਜਾਫੀ ਹੈ, ਮੈਂ ਪਹਿਲਾਂ ਆਖਿਆ ਵੀ ਡੇਂਜਰ ਹੈ, ਇਹ ਬੜਾ ਖਤਰਨਾਕ ਹੈ। ਕਾਲੀ ਰੌਕਾਂ ਦਾ ਵੀ ਕਹਿੰਦੇ ਸਿਰਾ ਲਾ ਗਿਆ ਵੀ ਧੰਨ ਧੰਨ ਹੋ ਗਿਆ ਕਬੱਡੀ ਵਾਲਿਓ। ਰਾਜੇ ਖੇਲੇ ਮਿੱਤਰਾਂ ਨੇ ਦੁੱਖ ਤੋੜਤੇ। ਉਧਰ ਕਹਿੰਦੇ ਆਕਾਸ਼ ਮੱਲੀ ਹੋਣਾ ਵੱਲੋਂ ਤੇ ਇੰਦਰਜੀਤ ਹੋਣਾ ਵੱਲੋਂ ਵੱਡੇ ਮਾਣ ਕਹਿੰਦੇ ਖਾਨ ਤੇ ਦੀਪ ਲਈ। ਰਾਜੂ ਰਾਜੂ ਰੌਕਿਆਂ ਦਾ ਕਬੱਡੀਆਂ ਪਾਉਂਦਾ, ਲੱਖਾਂ ਤਿਆਰ, ਦੀਪ ਤਿਆਰ, ਟੱਕਰ ਕਬੱਡੀ ਕਬੱਡੀ ਕਬੱਡੀ। ਨੰਬਰ ਸਾਫੂ ਵਾਲੇ ਦਾ। ਜੈਕਟਾਂ ਘੁੰਮ ਗਈਆਂ, ਲੋਕ ਕਹਿੰਦੇ ਦੀਵਾਨੇ ਹੋ ਗਏ। ਆਹ ਜੈਕਟਾਂ, ਆਹ ਲੋਈਆਂ, ਕੋਟੀਆਂ, ਆਹ ਘੁੰਮ ਪਈਆਂ ਮੇਰੇ ਵੀਰਿਓ। ਆਓ ਸਿਰਾ ਹੋ ਗਿਆ, ਆਓ ਸਿਰਾ ਹੋ ਗਿਆ। ਦਿਖਾ ਦੇ ਪੰਜਾਬ ਵਾਲਿਆ, ਦਿਖਾ ਦੇ ਪੰਜਾਬ ਲਾਈਵ ਵਨ ਵਾਲਿਆ ਵੀ ਵੇਖ ਲੈ ਇਧਰਲੇ ਪਾਸੇ ਲੋਕ ਭੰਗੜੇ ਪਾ ਰਹੇ ਆ।
ਬਿੱਲੇ ਹੋਲਡ ਕਰਕੇ ਮੈਚ ਚਲਾ ਦੇ, ਹੋਲਡ ਕਰਕੇ ਬਾਈ।
ਮੈਚ ਚਾਲੂ ਰੱਖੋ ਵੀਰੇ, ਪੁਆਇੰਟ ਹੋਲਡ ਕਰ ਦਿੱਤਾ, ਮੈਚ ਨਾ ਰੋਕੀਏ ਆਪਾਂ, ਮੈਚ ਨਾ ਰੋਕੀਏ। ਪੁਆਇੰਟ ਜਿਹੜਾ ਹੋਲਡ ਆ ਬਾਹਰਲੇ ਰੈਫਰੀ ਚੈੱਕ ਕਰ ਲੈਣਗੇ। ਮੈਚ ਚੱਲਦਾ ਰੱਖੀਏ ਵੀਰ ਬਣ ਕੇ, ਟਾਈਮ ਨਾ ਵੇਸਟ ਕਰੋ। ਡੱਗੋ ਰਮਾਣਾ ਤੇ ਜੋਗੇ ਵਾਲੇ ਦੀਆਂ ਟੀਮਾਂ ਤਿਆਰ ਰਹਿਣ। ਡੱਗੋ ਰਮਾਣਾ ਤੇ ਜੋਗੇ ਵਾਲਾ। ਲਓ ਸਰਬਜੀਤ ਸਿੰਘ ਫੋੜ ਇਧਰਲੇ ਪਾਸੇ ਫਿਰ ਨੌਜਵਾਨ ਸਾਫੂ ਵਾਲੀਆ ਫੋੜ ਕਬੱਡੀ ਪਾ ਰਿਹਾ। ਹੋ ਮਿੱਤਰੋ ਦੂਸਰੇ ਪਾਸੇ ਫਿਰ ਕਹਿੰਦੇ ਵੀ ਵੱਜੀ ਹੋਈ ਖਿੱਚ, ਸਮਾਂ ਜਿਹੜਾ ਬੀਤਦਾ ਜਾ ਰਿਹਾ। ਆਹ ਦੇਖੋ ਇਧਰਲੇ ਪਾਸੇ ਰਾਉਕਿਆਂ ਵਾਲੇ ਨੇ ਜੱਫਾ ਲਾ ਦਿੱਤਾ, ਰਾਉਕਿਆਂ ਵਾਲਿਆਂ ਨੇ ਬਰਾਬਰ ਹੀ ਬੰਦ ਕਰ ਦਿੱਤਾ।
ਰਾਉਕੇ ਵਾਲਿਆਂ ਨੇ ਵੰਜ ਬਰਾਬਰ ਗੱਡ ਤੇ, ਰਾਉਕਿਆਂ ਵਾਲਿਆਂ ਨੇ ਵੰਜ ਬਰਾਬਰ ਗੱਡ ਤੇ ਮਿੱਤਰੋ, ਵੰਜ ਬਰਾਬਰ ਗੱਡ ਤੇ ਮਿੱਤਰੋ। ਮੈਚ ਕਹਿੰਦੇ ਸਿਰੇ ਦਾ ਕਹਿੰਦੇ ਖੇਡਿਆ ਜਾ ਰਿਹਾ। ਉਧਰ ਕਹਿੰਦੇ ਫੋੜ ਦੇ ਚਾਚਾ ਜੀ ਵੱਲੋਂ ਵੱਡੇ ਮਾਣ ਜਿਹੜੇ ਦਿੱਤੇ ਜਾਣੇ ਆ। ਹੋਲਡ ਵਾਲਾ ਨੰਬਰ ਰੇਡਰ ਦਾ, ਸਾਫੂ ਵਾਲੀਓ ਮੈਚ ਹੱਥਾਂ ਵਿੱਚੋਂ ਜਾਂਦਾ ਲੱਗਦਾ, ਮੈਚ ਹੱਥਾਂ ਵਿੱਚੋਂ ਜਾਂਦਾ ਲੱਗਦਾ। ਟੱਕਰ ਸਿਰੇ ਦੀ ਪਈ ਹੋਈ ਹੈ ਡੋਲੀ ਭਾਈ ਦੇ ਕਹਿੰਦੇ ਧਰਤੀ ਤੇ ਅੱਜ ਸਿਰਾ ਹੋ ਗਿਆ, ਅੱਜ ਸਿਰਾ ਹੋ ਗਿਆ। ਮਣੀ ਦੀ ਪਈ ਰੇਡ, ਲੱਖਾ ਤਿਆਰ, ਦੀਪ ਤੇ ਲੱਖਾ, ਦੀਪ ਤੇ ਲੱਖਾ, ਦੀਪ ਤੇ ਲੱਖਾ, ਜੱਫਾ ਕਹਿੰਦੇ ਦੀਪ ਦਾ। ਸਾਫੂ ਵਾਲੀਆ ਕਹਿੰਦੇ ਕਰਾਉਂਦਾ ਧੰਨ ਧੰਨ, ਸਾਫੂ ਵਾਲੀਆ ਕਰਾਉਂਦਾ ਧੰਨ ਧੰਨ।
ਓ ਸਮਾਂ ਕਹਿੰਦੇ ਵੀ ਬੀਤ ਗਿਆ, 30 ਸਕਿੰਟਾਂ ਦਾ ਸਮਾਂ ਮਨੀ ਬੀਤ ਗਿਆ। ਉਧਰ ਸਾਫੂ ਵਾਲੀਆਂ ਨੇ ਮਨੀ ਨੂੰ ਡੱਕ ਲਿਆ। ਲਓ ਅਗਲਾ ਜਿਹੜਾ ਮੈਚ ਡੱਗਰਵਾਨ ਦੀ ਟੀਮ
ਓਏ ਆ ਗਿਆ ਨੇ, ਆ ਇੱਕ ਵਾਰੀ ਦੱਸਿਓ
ਡੋਲੀ ਭਾਈ ਤੇ ਘੱਲ ਕਲਾਂ ਵਾਲੇ ਵੀ ਤਿਆਰੀ ਕਰ ਲਓ ਮਿੱਤਰੋ। ਇੱਕੋ ਹੀ ਮੈਚ ਰਹਿ ਗਿਆ ਸਾਡੇ ਕੋਲ ਕੁਆਟਰ ਫਾਈਨਲ ਦਾ, ਜਿਹੜਾ ਚੌਥਾ ਮੈਚ ਉਹ ਡਰੋਲੀ ਭਾਈ ਤੇ ਘੱਲ ਕਲਾਂ ਦਾ ਹੋਣਾ। ਆਹ ਮੁੰਡਾ ਸਾਫੂ ਵਾਲੀ ਆ ਫੋੜ। ਇੱਧਰ ਕੁਲਦੀਪ ਕਹਿੰਦਾ ਵੀ ਮਨੀ ਜਿੰਨੇ ਪੁਆਇੰਟ ਲੈਂਦਾ 100-100 ਦੇ ਮਾਨ ਹੋਣਗੇ। ਆਹ ਸਾਹਮਣੇ ਫਿਰ ਫੋੜ ਦੀ ਰੇਡ, ਫੋੜ ਤੇ ਦੂਸਰੇ ਪਾਸੇ ਆਹ ਦੇਖੋ, ਆਹ ਦੇਖੋ, ਆਹ ਦੇਖੋ, ਕਹਿੰਦੇ ਵੀ ਸਿਰਾ ਹੀ ਹੋਈ ਜਾਂਦਾ, ਪਟਾਕੇ ਪੈ ਰਹੇ ਨੇ ਖੇਡ ਮੈਦਾਨ ਦੇ ਵਿੱਚ। ਪੁਆਇੰਟ ਜਿਹੜਾ ਸਾਫੂ ਵਾਲੀ ਫੋੜਦਾ। ਚੱਲ ਵੀ ਰਾਜੂ, ਪਾ ਵੀ ਰੇਡ ਮਿੱਤਰਾ।
ਰਾਜੂ
ਆਓ ਰਾਉਕਿਆਂ ਵਾਲਾ ਰਾਜੂ ਆ ਗਿਆ।
ਨਹੀਂ
ਲਾਈਟਾਂ ਜਗਾ ਦਿੱਤੀਆਂ ਜਾਣ ਜੀ, ਲਾਈਟਾਂ ਜਗਾ ਦਿੱਤੀਆਂ ਜਾਣ।
ਲਾਈਟਾਂ ਉਧਰ ਕਹਿੰਦੇ ਕਾਸ਼ ਮੱਲੀ ਕਹਿੰਦਾ ਸਾਫੂ ਵਾਲੀਆ ਵੀ ਜਿੰਨੇ ਜੱਫੇ ਦੀਪ ਲਾਓ ਉਹਨੇ 5-500 ਪਈ ਹੋਈ ਕਬੱਡੀ ਕਹਿੰਦੇ ਰਾਜੂ ਦੀ। ਜਾਫੀ ਕਹਿੰਦੇ ਸਾਫੂ ਵਾਲੀਏ ਟੱਕਰ ਕਹਿੰਦੇ ਦੀਪ ਨਾਲ ਹੈ, ਮੋਢੇ ਦੇ ਚੇਲੇ ਨਾਲ ਕਹਿੰਦੇ ਟੱਕਰ। ਅੱਜ ਟੱਕਰਾਂ ਕਹਿੰਦੇ ਡੋਲੀ ਭਾਈ ਵਿੱਚ ਕਹਿੰਦੇ ਪਾਈਆਂ ਹੋਈਆਂ ਨੇ ਵੀ ਟੱਕਰ ਹੋ ਗਈ ਸ਼ੇਰਾਂ ਦੀ। ਖੜ ਕੇ ਵੇਖੇ ਡੋਲੀ ਭਾਈ ਸਾਰਾ ਕੱਪ ਉਹ ਜਿੱਤਣਗੇ ਜਿਨ੍ਹਾਂ ਦੇ ਡੌਲਿਆਂ ਗੁੱਟਾਂ ਪੱਟਾਂ ਵਿੱਚ ਜਾਣਾ, ਕੱਪ ਤੇ ਉਹੀਓ ਜਿੱਤਣਗੇ ਜਿਨ੍ਹਾਂ ਦੇ ਡੌਲਿਆਂ ਗੁੱਟਾਂ ਪੱਟਾਂ ਵਿੱਚ ਜਾਣਾ। ਲੈ ਬੈਂਸ ਹੈ, ਕੌਣ ਜਿੱਤ ਕੇ ਜਾਵੇਗਾ ਇਹ ਤੇ ਛੇਵੇਂ ਪਾਤਸ਼ਾਹ ਜਾਣਦਾ, ਪਰ ਫੋਰ ਨੇ ਲਗਾਤਾਰ ਦੂਰੀਆਂ ਦੂਰੀਆਂ ਕਰਕੇ ਮੋੜ ਦਿੱਤਾ।
ਓ ਕਹਿੰਦੇ ਵੀ ਫੇਰ ਦੂਰੀ ਮੋੜ ਦਿੱਤੀ ਹੈ। ਪਤਾ ਪੰਗਾ ਪਏ ਤੋਂ ਲੱਗਦਾ ਕਿਹੜਾ ਰੇਡ ਬਰਾਬਰ ਕੱਢਦਾ, ਪਤਾ ਲੱਗ ਜਾਂਦਾ ਦੇਸੀ ਘਿਓ ਵਿੱਚ ਖਾਧੀਆਂ ਚੂਰੀਆਂ ਦਾ, ਕਿਹਨੇ ਪੀਤਾ ਤਿਉੜ ਤੇ ਕਿਹਨੇ ਦੁੱਧ ਚੁੰਗਿਆ ਬੂਰੀਆਂ ਦਾ। ਆਹ ਸਾਫੂ ਵਾਲੀ ਇੱਧਰਲੇ ਪਾਸੇ ਫੋੜ ਫੋੜ, ਹੁਣ ਫੋੜ ਦੇ ਫਕਾਰੇ ਵੱਜਦੇ ਆ। ਆਹ ਦੇਖੋ ਖੇਡ ਮੈਦਾਨ ਦੇ ਵਿੱਚ ਮੁੰਡਾ ਰੌਕਿਆਂ ਵਾਲਾ ਕੋਸ਼ਿਸ਼ ਕਰਦਾ, ਸਾਫੂ ਵਾਲੀਆ ਫੋੜ ਇਧਰਲੇ ਪਾਸੇ ਫਿਰ ਨੰਬਰ ਜਿਹੜਾ ਉਹ ਕਹਿੰਦੇ ਵੀ ਫੋੜ ਨੇ ਜੋੜ ਦਿੱਤਾ ਖੇਡ ਮੈਦਾਨ ਦੇ ਵਿੱਚ।
ਡੋਲੀ ਵਾਲੇ ਇੱਕ ਗੱਲ ਦੱਸਿਓ, ਆ ਮੈਚ ਕਿੱਦਾਂ ਲੱਗਿਆ ਸੰਗਤ ਜੀ, ਇੱਕ ਵਾਰੀ ਦੱਸਿਓ।
ਐ ਕਹਿੰਦੇ ਡਰੋਲੀ ਵਿੱਚ ਸਿਰਾ ਹੋ ਗਿਆ। ਕਮਲ ਭਾਈ ਸਾਹਿਬ ਜੀ, ਡਰੋਲੀ ਵਿੱਚ ਸਿਰਾ ਹੋਇਆ ਪਿਆ। ਭਾਈ ਹੋਈ ਕਬੱਡੀ, ਰਾਜੂ ਰਾਉਕਿਆਂ ਵਾਲਾ, ਰਾਉਕਿਆਂ ਵਾਲਾ ਕਹਿੰਦੇ ਰਾਜੂ ਵਾਪਸ ਆ ਗਿਆ। ਸਿਰੇ ਦਾ ਕਹਿੰਦੇ ਮੁਕਾਬਲਾ ਕਹਿੰਦੇ ਚੱਲਦਾ ਵੀ ਪੀਲੇ ਪੈਕਟ ਦੁੱਧ ਦੇ ਪੀ ਕੇ ਕਬੱਡੀ ਨਹੀਂ ਖੇਡ ਹੁੰਦੀ, ਪੈਰ ਲਾਈਨ ਤੇ ਆ ਜਾਂਦਾ ਜਦ ਗੱਭਰੂ ਦੀ ਰੇਡ ਪੈਂਦੀ, ਵਿੱਚ ਪੜਾਂ ਦੇ ਪੈਰ ਪੜਾਕੇ, ਕੰਨ ਗੋਂਦਿਆਂ ਥੱਬੜਿਆਂ ਨਾਲ, ਕੈਰਮ ਬੋਰਡ ਖੇਡਦੇ ਆ ਜਿੰਕੇ ਮਰਦ ਖੇਡਦੇ
ਤੇ ਮਰਦ ਖੇਡਦੇ ਖਤਰਿਆਂ ਨਾਲ, ਕੈਰਮ ਬੋਰਡ ਖੇਡਦੇ ਜੰਕੇ ਤੇ ਮਰਦ ਖੇਡਦੇ ਆ ਖਤਰਿਆਂ ਨਾਲ। ਕਹਿੰਦੇ ਵੀ ਮਰਦਾਂ ਦੀ ਖੇਡ ਕਬੱਡੀ ਮਿੱਤਰੋ ਖੇਡੀ ਜਾ ਰਹੀ ਹੈ। ਹੋ ਚੋਟੀ ਦਾ ਮੈਚ ਤੇ ਕੁੰਡੀਆਂ ਦੇ ਸਿੰਘ ਕਹਿੰਦੇ ਵੀ ਪੱਠੇ ਪਏ ਆ।
ਕੁੰਡੀਆਂ ਮੇਲੇ ਨੇ ਰਾਜੂ ਉਧਰ ਮੈਂ ਵੀ ਬਿਆਨ ਤੋਂ ਉਧਰ ਧੰਨਵਾਦ ਕਰਦੇ ਕੇ ਮਾਫੀ ਚਾਹੁੰਦੇ ਆ।
ਆਹ ਕੁੰਡੀਆਂ ਦੇ ਸਿੰਘ
ਰਾਜੂ ਸੰਘਾ ਕਹਿੰਦੇ ਵੀਰ ਆ ਸਾਡਾ, ਨਾਲ ਜਸਕਰਨ ਬਾਠ ਹੋਣੇ ਐ, ਮੋਨੂ ਗਿੱਲ ਹੋਣੇ। ਦੁੱਖ ਤੋੜ ਮੈਚ, ਦੁੱਖ ਤੋੜ ਮੈਚ, ਮੈਚ ਫਸ ਗਿਆ। ਮੈਂ ਵੀ ਬਿਆਨ ਤੱਕ ਹੁਣ ਕਰਦੇ ਗੱਲ, ਫੋਨ ਆ ਗਿਆ।
ਔਰ ਸਰਬਜੀਤ ਸਿੰਘ ਫੋੜ ਸਾਫੂ ਵਾਲੀਆਂ ਨੌਜਵਾਨ ਇਧਰਲੇ ਪਾਸੇ ਵਧਿਆ ਕਬੱਡੀ ਪਾਉਣ ਦੇ ਲਈ। ਆਹ ਦੂਸਰੇ ਪਾਸੇ ਕਹਿੰਦੇ ਵੀ ਲੱਗੀ ਹੋਈ ਕੀਤੀ। ਸਮਾਂ ਜਿਹੜਾ ਬੀਤਦਾ ਜਾ ਰਿਹਾ ਖੇਡ ਕਬੱਡੀ ਦਾ, 30 ਕੁ ਸਕਿੰਟਾਂ ਦਾ ਸਮਾਂ ਮਿੱਤਰੋ। ਰੌਕਿਆਂ ਦੀ ਟੀਮ ਵੀ ਪੂਰੀ ਤਕੜੀ ਟੀਮ ਬਣੀ ਹੈ ਤੇ ਦੂਸਰੇ ਪਾਸੇ
ਲਾਈਟਾਂ ਜਗਾ ਦਿੱਤੀਆਂ ਜਾਣ ਜੀ, ਲਾਈਟਾਂ ਜਗਾ ਦਿੱਤੀਆਂ ਜਾਣ, ਮੈਚ ਪੂਰਾ ਕਲੀਅਰ ਹੋ ਜਾਏਗਾ ਜੀ।
ਗੱਲ ਜੱਫਿਆਂ ਤੇ, ਗੱਲ ਜੱਫਿਆਂ ਤੇ, ਗੱਲ ਜੱਫਿਆਂ ਤੇ, ਗੱਲ ਜੱਫਿਆਂ ਤੇ, ਗੱਲ ਜੱਫਿਆਂ ਤੇ। ਪੰਜਾਬ ਲਈ 1.com ਲੱਗੀ ਹੈ, ਕੈਮਰੇ ਫੋਕਸ। ਗੱਲ ਜੱਫਿਆਂ ਤੇ ਨਿਬੜੂ, ਗੱਲ ਜੱਫਿਆਂ ਤੇ। ਏ ਦੀਪ, ਦੀਪ, ਦੀਪ ਸਾਫੂ ਵਾਲੀਆ ਮੇਲਾ ਲੁੱਟ ਗਿਆ ਮੇਰਾ ਮਿੱਤਰੋ। ਸਾਫੂ ਵਾਲੀਏ ਨੇ ਅੱਜ ਸਿਰਾ ਕਰਤਾ ਹੈ। ਤਾੜੀਆਂ, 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 ਤਾੜੀਆਂ। Kabaddi, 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 kabaddi.
ਅਗਲੀਆਂ ਟੀਮਾਂ ਆ ਜਾਣ ਜੀ, ਅਗਲੀਆਂ ਟੀਮਾਂ ਦੋਨੇ ਆ ਜਾਣ ਤੇ ਡੋਲੀ ਪਾਲੀ ਤੇ ਝਲਕਣਾ।
ਹਾਂਜੀ ਗੱਗੋਮਾਹਲ ਤੇ ਗਾਜੇਵਾਲਾ।
ਇੱਕ ਹੋਰ ਜੈਕਾਰਾ ਲਾ ਦਈਏ, ਬੋਲੇ ਸੋ ਨਿਹਾਲ। ਸ੍ਰੀ ਅਕਾਲ। ਨੰਬਰ ਸੁਣ ਲਿਓ ਜੀ, ਰਾਉਕਾ ਦੇ ਨੰਬਰ ਨੇ 9 ਤੇ ਸਾਫੂਵਾਲਾ 12.5। ਹੈਲੋ।